ਜਨਮ ਲੈਣਾ, ਮਰ ਜਾਣਾ, ਇੱਕ ਦਿਨ ਇਹੀ ਹੈ। ਲੇਕਿਨ ਕਹਿੰਦੇ ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਵੇ। ਕੁਛ ਕਰਕੇ ਜਾਓ ਸਮਾਜ ਲਈ, ਜਿਸ ਲਈ ਤੁਹਾਨੂੰ ਉਸ ਪਰਵਰਦਿਗਾਰ ਅਕਾਲ ਪੁਰਖ ਅੱਲਾਹ ਤਾਲਾ ਨੇ ਜਨਮ ਦਿੱਤਾ ਹੈ। ਕੁਛ ਨਾ ਕੁਛ ਤਾਂ ਅਸੀਂ ਉਹਦਾ ਜਿਹੜਾ ਇਹ ਰਿਣ ਉਤਾਰੀਏ, ਹਾਰ ਨਹੀਂ ਸਕਦੇ ਅਸੀਂ। ਜਿਵੇਂ ਦਸਵੇਂ ਪਿਤਾ ਜੀ ਨੇ ਕਿਹਾ ਤਾ, "ਦਾਨ ਤੋ ਨਾ ਦੇ ਸਕੂੰ, ਭੇਟਾ ਸਵੀਕਾਰ ਕਰੋ, ਸੁਣੋ ਦਇਆ ਸਿੰਘ, ਜੋ ਜੋ ਭੇਟ ਮੈਂ ਚੜ੍ਹਾਊਂਗਾ।" ਕੁਰਬਾਨੀਆਂ ਤਾਂ ਉਹ ਕਰ ਗਏ। ਅਸੀਂ ਤਾਂ ਦੱਸੇ ਮਾਰਗ ਤੇ ਛੋਟਾ ਜਿਹਾ ਇੱਕ ਉਪਰਾਲਾ ਸ਼ੁਰੂ ਕਰਿਆ। ਕਹਿੰਦੇ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਣਾ, ਉਹ ਲਾਵੇ ਨਾ ਲਾਵੇ। ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਅਸੀਂ ਸ਼ੁਰੂ ਕਰਤਾ ਹੈ। ਅੱਗੇ ਦੇਖਦੇ ਹਾਂ ਸੱਚੇ ਪਾਤਸ਼ਾਹ ਕਿੱਥੇ ਤੱਕ ਲੈ ਕੇ ਜਾਂਦੇ ਆ, ਉਹਦਾ ਆਸ਼ੀਰਵਾਦ ਸਾਨੂੰ ਚਾਹੀਦਾ ਹੈ। ਬਾਬਾ ਬੁੱਢਣ ਸ਼ਾਹ ਜੀ, ਬਾਬਾ ਗੁਰਦਿੱਤਾ ਜੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੋ ਕੀਰਤਪੁਰ ਸਾਹਿਬ ਨਗਰੀ ਦੇ ਮਾਲਕ ਨੇ, ਦਸਮ ਪਿਤਾ ਦਸ਼ਮੇਸ਼, ਗੁਰੂਆਂ ਦੀ ਚਰਨ ਛੋਹ ਜਿਹੜੀ ਨਗਰੀ ਹੈ, ਜਿਨ੍ਹਾਂ ਦੇ ਚਰਨਾਂ 'ਚ ਦਾਸਾਂ ਨੇ ਜਨਮ ਲਿਆ, ਉਸ ਨਗਰੀ ਦੇ ਵਿੱਚ ਸਾਈਆਂ ਨੇ ਉਹਨਾਂ ਪਹਾੜਾਂ ਟੋਏ ਟਿੱਬਿਆਂ ਨੂੰ ਭਾਗ ਲਾਏ ਆ। ਉਹਨਾਂ ਦੇ ਬੱਚੇ ਆ ਸਾਈਆਂ ਦੇ, ਜੋ ਹੁਕਮ, ਕਹਿੰਦੇ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਓ ਨਾਲ। ਜਿਵੇਂ ਉਹ ਲਿਖਦਾ, ਜਿਵੇਂ ਉਹ ਕਰਾਂਦਾ, ਕਰਨ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਆਪ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈ ਸਾਈਂ।